ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Tarn. ਅੱਜ ਆਪਾਂ ਗੱਲ ਕਰਾਂਗੇ ਡੈਰੀ ਫਾਰਮ ਬਾਰੇ। ਡੈਰੀ ਫਾਰਮ ਇੱਕ ਇਹੋ ਜਿਹਾ ਧੰਦਾ ਜੋ ਕਿ ਵਧੀਆ ਤਾਂ ਬਹੁਤ ਹੈ ਜੀ, ਠੀਕ ਹੈ, ਪਰ ਇਹ ਧੰਦਾ ਕਦੇ ਬੰਦ ਨਹੀਂ ਹੋ ਸਕਦਾ। ਜਿਵੇਂ ਆਪਾਂ ਹੋਰ ਕਾਰੋਬਾਰ ਕਰਦੇ ਹਾਂ ਕੋਈ ਵੀ, ਉਹ ਕੰਮ ਬੰਦ ਹੋ ਸਕਦਾ, ਪਰ ਇਹ ਕੰਮ ਕਦੇ ਬੰਦ ਨਹੀਂ ਹੁੰਦਾ। ਚਲੋ ਮਿਹਨਤ ਤਾਂ ਆਪਾਂ ਜਿਹੜਾ ਮਰਜ਼ੀ ਕੰਮ ਕਰ ਲਈਏ ਜੀ, ਉਹ 'ਚ ਜ਼ਰੂਰ ਆਉਂਦੀ ਹੈ, ਪਰ ਇਹਨਾਂ ਦੇ ਦੁੱਧ ਤੋਂ ਬਣੇ ਪ੍ਰੋਡਕਟਾਂ ਦੀ ਮੰਗ ਵੀ ਬਹੁਤ ਜ਼ਿਆਦਾ ਰਹਿੰਦੀ ਹੈ। ਜਿਵੇਂ ਦੁੱਧ, ਲੱਸੀ, ਦਹੀਂ, ਇਹ ਬਹੁਤ ਮੰਗ ਰਹਿੰਦੀ ਹੈ ਇਹਨਾਂ ਦੀ। ਆਪਾਂ ਅਕਸਰ ਹੀ ਸੁਣਦੇ ਹਾਂ ਵੀ ਕੈਮੀਕਲ ਵਾਲਾ ਦੁੱਧ ਕਿੰਨਾ ਮਿਲਦਾ, ਪਰ ਦੁੱਧ ਤਾਂ ਫੇਰ ਵੀ ਨਹੀਂ ਪੂਰਾ ਹੋ ਰਿਹਾ, ਦੁੱਧ ਦੀ ਮੰਗ ਤਾਂ ਬਹੁਤ ਆ। ਜਦ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਜੀ, ਉਹਦੇ ਵਿੱਚ ਮਿਹਨਤ ਦੇ ਨਾਲ ਨਾਲ ਟਾਈਮਿੰਗ ਜ਼ਰੂਰ ਭਾਲਦਾ ਉਹ। ਹਰੇਕ ਕੰਮ ਕਰਨ ਨੂੰ ਤਿੰਨ ਚਾਰ ਸਾਲ ਤਾਂ ਲੱਗਦੇ ਹੀ ਲੱਗਦੇ ਨੇ, ਚਾਹੇ ਆਪਾਂ ਕੋਈ ਦੁਕਾਨ ਖੋਲ੍ਹ ਲਈਏ, ਕੁਛ ਮਰਜ਼ੀ ਕੰਮ ਸ਼ੁਰੂ ਕਰ ਲਈਏ, ਤਿੰਨ ਤੋਂ ਚਾਰ ਸਾਲ ਤਾਂ ਉਹਦੇ ਵਿੱਚ ਜ਼ਰੂਰ ਲੱਗਦੇ ਨੇ। ਇਸੇ ਲਈ ਇਹ ਫਾਰਮ ਨੂੰ ਵੀ ਸਕਸੈਸਫੁਲ ਬਣਾਉਣ ਵਾਸਤੇ ਤਿੰਨ ਤੋਂ ਚਾਰ ਸਾਲ ਜ਼ਰੂਰ ਲੱਗਦੇ ਨੇ। ਕੇਰਾਂ ਇਹ ਕੰਮ ਐਨ ਆਪਣਾ ਸੈਟਿੰਗ 'ਚ ਆ ਗਿਆ ਜੀ, ਫਿਰ ਇਹ ਕੰਮ ਜਿੰਨੀ ਇਨਕਮ ਵੀ ਕਿਸੇ ਚੀਜ਼ 'ਚੋਂ ਨਹੀਂ ਬਣਦੀ ਆਪਾਂ ਨੂੰ। ਇਹ ਆਪਣੀ ਇੱਕ ਤਰ੍ਹਾਂ ਦੀ ਸਰਕਾਰੂ ਨੌਕਰੀ ਹੋਈ ਹੈ ਘਰੇ ਬੈਠਿਆਂ ਦੀ। ਸਰਕਾਰੀ ਨੌਕਰੀ ਵਾਲਿਆਂ ਨੂੰ ਤਾਂ ਫਿਰ ਵੀ ਜਾਣਾ ਪੈਂਦਾ, ਇਹ ਆਪਣਾ ਨਾਲੇ ਆਪਦਾ ਘਰ ਦਾ ਕੰਮ ਹੁੰਦਾ। ਵਿੱਚ ਲੋਕ ਕਹਿੰਦੇ ਨੇ ਜੀ ਸਾਨੂੰ ਤਾਂ ਗੋਹੇ ਤੋਂ ਸਮੈਲ ਆਉਂਦੀ ਹੈ, ਇਸ ਕਰਕੇ ਨਹੀਂ ਕਰਦੇ। ਕੋਈ ਵੀ ਕੰਮ ਕਰਨਾ ਮਾੜਾ ਨਹੀਂ, ਕੰਮ ਕਰਨਾ ਜ਼ਰੂਰੀ ਹੈ। ਜਿਵੇਂ ਦਾ ਮੂਹਰੇ ਸਮਾਂ ਵੀ ਚਲੋ ਬਹੁਤ ਮਾੜਾ, ਸਿਰਫ ਪੈਸੇ ਵਾਲੇ ਦੀ ਉਹ ਗੱਲ ਹੁੰਦੀ ਆ, ਉਹ ਚੀਜ਼ ਨਾਲ ਕੰਮ ਆਪਾਂ ਨੂੰ ਕਰਨੇ ਪੈਣਗੇ। ਪਰ ਡੈਰੀ ਫਾਰਮ ਦਾ ਕੰਮ ਮਾੜਾ ਨਹੀਂ, ਬਹੁਤ ਵਧੀਆ ਜੀ ਇਹ ਵੀ ਕੰਮ। ਮਿਹਨਤ ਤਾਂ ਕਰਨੀ ਓ ਪੈਂਦੀ ਹੈ ਅਤੇ ਇਹਦੇ ਪ੍ਰੋਡਕਟਾਂ ਦੀ ਸੇਲ ਵੀ, ਜੇ ਆਪਾਂ ਇਹਨਾਂ ਦੇ ਪ੍ਰੋਡਕਟਾਂ ਦੀ ਸੇਲ ਖੁਦ ਕਰਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਬਹੁਤ ਬੈਨੀਫਿਟ ਮਿਲਦਾ। ਕਈ ਜਿਵੇਂ ਹੁਣ ਆਪਾਂ ਡੈਰੀ 'ਚ ਦੁੱਧ ਪਾਉਂਦੇ ਹਾਂ ਜੀ, ਡੈਰੀ 'ਚ ਦੁੱਧ ਵੈੜੀਆਂ ਦਾ ਵਿੱਚ ਤੀਹ ਰੁਪਈਏ ਵੀ ਲੱਗਦਾ। ਸ਼ਹਿਰਾਂ 'ਚ ਤੀਹ ਰੁਪਏ ਕਿੱਲੋ ਲੱਸੀ ਵਿਕ ਰਹੀ ਆ। ਲੀਟਰ ਲਾ ਲਓ, ਕਿਤੇ ਕਿੱਲੋਆਂ 'ਚ ਵੀ ਹੁੰਦਾ, ਕਿਤੇ ਲੀਟਰਾਂ 'ਚ ਵੀ ਹੁੰਦਾ, ਹੈ ਨਾ। ਤੀਹ ਰੁਪਈਏ ਤਾਂ ਸ਼ਹਿਰ 'ਚ ਲੱਸੀ ਵਿਕਦੀ ਆ। ਜੇ ਆਪਣਾ ਕਾਰੋਬਾਰ ਆਪਾਂ ਨੇ ਜ਼ਿਆਦਾ ਅੱਗਾ ਕਰਨ ਅੱਗੇ ਵਧਾਉਣਾ ਜੀ, ਤਾਂ ਆਪਾਂ ਨੂੰ ਮਿਹਨਤ ਕਰਨੀ ਪਊਗੀ, ਠੀਕ ਹੈ। ਉਹਦੇ ਲਈ ਆਪਾਂ ਨੂੰ ਸ਼ਹਿਰ 'ਚ ਜਾ ਕੇ ਇਹਨਾਂ ਦੇ ਪ੍ਰੋਡਕਟਾਂ ਨੂੰ ਸੇਲ ਕਰਨਾ ਪਊਗਾ। ਸੰਗ ਸ਼ਰਮ ਨੂੰ ਛੱਡ ਕੇ, ਸ਼ਰਮ ਨੂੰ, ਸ਼ਰਮ ਇਹਦੇ ਵਿੱਚ ਕੋਈ ਨਹੀਂ। ਜੇ ਆਪਾਂ ਆਪ ਸੇਲ ਕਰਦੇ ਹਾਂ ਜੀ ਇਹਨਾਂ ਦੇ ਪ੍ਰੋਡਕਟ, ਆਪਾਂ ਕਹਿੰਦੇ ਚਲੋ ਡੈਰੀ 'ਚ ਦੁੱਧ ਪਾਏ ਆਓ, ਬਹੁਤ ਹੈ। ਪਰ ਜੇ ਆਪਾਂ ਇਹਨਾਂ ਦੀ ਸੇਲਿੰਗ ਖੁਦ ਕਰੀਏ ਇਹਨਾਂ ਦੇ ਪ੍ਰੋਡਕਟਾਂ ਦੀ, ਤਾਂ ਮੰਗ ਵੀ ਬਹੁਤ ਹੈ ਅਤੇ ਖੁਸ਼ ਹੋ ਕੇ ਵੀ ਸ਼ਹਿਰੀ ਲੈਂਦੇ ਨੇ ਵੀ ਹਾਂ ਵੀ ਵਧੀਆ ਚੀਜ਼ ਨੂੰ ਤਾਂ।
ਕਿਉਂਕਿ ਉਹ ਵੀ ਤਾਂ ਲੈਂਦੇ ਨੇ, ਦੋਝੀ ਪਾ ਕੇ ਆਉਂਦੇ ਨੇ। ਜਿਨ੍ਹਾਂ ਦੇ ਕੰਮ ਕਰਨ ਵਾਲੇ ਨੇ ਜੀ, ਜ਼ਿਆਦਾ ਬੰਦੇ ਹੁੰਦੇ ਨੇ, ਉਹ ਇਹ ਕੰਮ ਸੇਲਿੰਗ ਦਾ ਕੰਮ ਸ਼ੁ ਖੁਦ ਸ਼ੁਰੂ ਕਰਕੇ ਦੇਖੋ ਜੀ, ਉਹਦੇ ਵਿੱਚ ਬੈਨੀਫਿਟ ਆਪਾਂ ਨੂੰ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਉਹ ਆਪ ਸੇਲਿੰਗ ਕਰਨਗੇ, ਉਹਨਾਂ ਨੂੰ ਬੈਨੀਫਿਟ ਵਧੀਆ ਮਿਲੂਗਾ ਜੀ। ਕਿਉਂਕਿ ਜਿਹੜਾ ਆਪਾਂ ਦੁੱਧ ਪਾ ਕੇ ਆਉਂਦੇ ਹਾਂ, ਉਹਦੇ ਵਿੱਚ ਤਾਂ ਆਪਾਂ ਨੂੰ ਸਿਰਫ ਦੁੱਧ ਦੁੱਧ ਦਾ ਪ੍ਰੋਫਿਟ ਆ। ਉਹਦੇ ਨਾਲ ਆਪਾਂ ਨੂੰ ਜਿਵੇਂ ਮੰਗ ਹੁੰਦੀ ਹੈ ਦਹੀਂ, ਲੱਸੀ, ਮੱਖਣੀ, ਮਲਾਈ, ਉਹ ਸਭ ਪ੍ਰੋਡਕਟ ਵੀ ਆਪਾਂ ਆਪ ਸੇਲ ਕਰ ਸਕਦੇ ਹਾਂ। ਇਹ ਪ੍ਰੋਡਕਟ ਜਦ ਆਪਾਂ ਆਪ ਸੇਲ ਕਰਦੇ ਹਾਂ, ਆਪਾਂ ਨੂੰ ਬੈਨੀਫਿਟ ਵੀ ਮਿਲਦਾ। ਜਿਵੇਂ ਤੀਹ ਰੁਪਏ ਲੀਟਰ ਲੱਸੀ ਮਿਲਦੀ ਹੈ ਸ਼ਹਿਰਾਂ 'ਚ, ਉਹ ਮੁੱਲ ਲੈ ਕੇ ਪੀਂਦੇ ਨੇ। ਐਵੇਂ ਚੀਜ਼ਾਂ ਆਪਾਂ ਜੇ ਸੇਲ ਕਰੀਏ, ਘਿਓ ਹੋ ਗਿਆ, ਪਨੀਰ, ਉਹ ਆਪਾਂ ਆਪਦਾ ਘਰ ਦਾ ਤਿਆਰ ਕਰਕੇ ਜੇ ਵੇਚੀਏ ਜੀ, ਉਹਦੇ ਵਿੱਚ ਬਹੁਤ ਬੈਨੀਫਿਟ ਹੁੰਦਾ ਅਤੇ ਇਹ ਧੰਦਾ ਬਹੁਤ ਹੀ ਵਧੀਆ ਹੁੰਦਾ। ਇਹਨੂੰ ਦੋ ਆਪਾਂ ਦੋ ਪਸ਼ੂਆਂ ਤੋਂ ਵੀ ਸ਼ੁਰੂ ਕਰ ਸਕਦੇ ਹਾਂ ਜੀ, ਚਾਰ ਤੋਂ ਵੀ। ਹੌਲੀ ਹੌਲੀ ਇਹਨਾਂ ਨੇ ਵਾਧਾ ਕਰੀ ਓ ਜਾਣਾ। ਇੱਕ ਲੱਖ ਤਾਂ ਜੇ ਆਪਾਂ ਕਹੀਏ ਵੀ ਇੱਕ ਇੱਕ ਲੱਖ ਤਾਂ ਕੋਈ ਵੀ ਕੰਮ ਹੁੰਦਾ ਨਹੀਂ ਗਾ, ਹੌਲੀ ਹੌਲੀ ਸ਼ੁਰੂ ਹੁੰਦਾ ਜੀ ਉਹ। ਆਪਾਂ ਵੀ ਪਹਿਲਾਂ ਆਪਣੇ ਵੀ ਇੱਕ ਮੱਝ ਤੋਂ ਹੀ ਸ਼ੁਰੂ ਕੀਤਾ ਹੋਇਆ, ਹੁਣ ਤਿੰਨ ਨੇ, ਤਿੰਨ ਮੱਝਾਂ ਨੇ ਆਪਣੇ ਲਵੇ, ਦੋ ਕੱਟੀਆਂ ਨੇ, ਇੱਕ ਮੱਝ ਹੈ ਜੀ, ਦੋ ਵੈੜੀਆਂ ਨੇ, ਇੱਕ ਵੱਛੀ ਹੈ ਛੋਟੀ ਜਿਹੀ। ਹੌਲੀ ਹੌਲੀ ਇਹਨੇ ਆਪੇ ਵਾਧਾ ਗਰੋ ਕਰੀ ਜਾਣਾ, ਆਪਣੇ ਫਾਰਮ ਨੇ ਵਧੀ ਜਾਣਾ ਜੀ। ਇਸ ਕਰਕੇ ਇਹ ਫਾਰਮ ਤੁਸੀਂ ਵੀ ਜ਼ਰੂਰ ਡੰਗਰ ਰੱਖਿਆ ਕਰੋ ਜੀ। ਪਸ਼ੂ ਪਾਲਣ ਦਾ ਕੰਮ ਬਹੁਤ ਵਧੀਆ। Thank you ਜੀ।